ਮੇਰੇ ਚੈਨਲ ਬੁੱਕਸ ਇਨ ਪੰਜਾਬੀ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਅੰਮ੍ਰਿਤਾ ਪ੍ਰੀਤਮ ਦੀ ਕਹਾਣੀ ਤੇ ਨਦੀ ਵਗਦੀ ਰਹੀ। ਇੱਕ ਘਟਨਾ ਸੀ ਜੋ ਨਦੀ ਦੇ ਪਾਣੀ ਵਿੱਚ ਵਹਿੰਦੀ ਕਿਸੇ ਉਸ ਯੁੱਗ ਦੇ ਕੰਢੇ ਆ ਕੇ ਖਲੋ ਗਈ, ਜਿੱਥੇ ਇੱਕ ਘਣੇ ਜੰਗਲ ਵਿੱਚ ਵੇਦ ਵਿਆਸ ਤਪ ਕਰ ਰਹੇ ਸਨ। ਸਮਾਧੀ ਦੀ ਲੀਨਤਾ ਟੁੱਟੀ ਤਾਂ ਸਾਹਮਣੇ ਰਾਣੀ ਸਤਿਆਵਤੀ ਉਦਾਸ ਪਰ ਦੈਵੀ ਸੁੰਦਰੀ ਦੇ ਰੂਪ ਵਿੱਚ ਖਲੋਤੀ ਹੋਈ ਸੀ। ਬਿਰਖ ਦੇ ਪੱਤਿਆਂ ਵਾਂਗ ਝੁਕ ਕੇ ਵੇਦ ਵਿਆਸ ਨੇ ਪ੍ਰਣਾਮ ਕੀਤੀ, ਆਖਿਆ, ਤੂੰ ਮੇਰੀ ਸਦੀਵੀ ਸੁੰਦਰੀ ਮਾਂ ਅੱਜ ਉਦਾਸੀ ਦੇ ਇਸ ਵੇਸ ਵਿੱਚ ਕਿਉਂ? ਮਾਂ ਨੇ ਰਿਖੀ ਪੁੱਤ ਨੂੰ ਮੋਹ ਨਾਲ ਭਰੀ ਛਾਤੀ ਨਾਲ ਲਾਇਆ ਤੇ ਆਖਿਆ, ਤੂੰ ਰਿਖੀ ਵੰਸ਼ ਵਿੱਚੋਂ, ਤੂੰ ਮੋਹ ਦੀ ਪੀੜ ਨਹੀਂ ਜਾਣਦਾ। ਰਾਜ ਦਾ ਦਰਦ ਮੈਂ ਰਾਜਾ ਸ਼ਾਂਤਨੂ ਤੋਂ ਪਾਇਆ ਤੇ ਉਹਦੇ ਰਾਜ ਦੀ ਰੱਖਿਆ ਲਈ ਮੈਂ ਜਿਸ ਕੁੱਖ ਵਿੱਚੋਂ ਤੈਨੂੰ ਜਨਮ ਦਿੱਤਾ ਸੀ, ਉਸ ਕੁੱਖ ਵਿੱਚੋਂ ਰਾਜਾ ਸ਼ਾਂਤਨੂ ਦੇ ਦੋ ਪੁੱਤਰਾਂ ਨੂੰ ਹੋਰ ਜਨਮ ਦਿੱਤਾ ਸੀ। ਪਰ ਮੇਰਾ ਇੱਕ ਰਾਜਕੁਮਾਰ ਯੁੱਧ ਵਿੱਚ ਮਾਰਿਆ ਗਿਆ ਤੇ ਦੂਜਾ ਦੋ ਰਾਣੀਆਂ ਨੂੰ ਰੋਂਦੀਆਂ ਛੱਡ ਕੇ ਖਈ ਰੋਗ ਨਾਲ ਮਰ ਗਿਆ। ਬਿਰਖ ਦੇ ਸਾਰੇ ਪੱਤੇ ਜਿਵੇਂ ਕੁਮਲਾ ਕੇ ਵੇਦ ਵਿਆਸ ਦੇ ਤਪੀ ਚਿਹਰੇ ਵੱਲ ਦੇਖਣ ਲੱਗੇ। ਰਾਣੀ ਸਤਿਆਵਤੀ ਦਾ ਮਨ ਗੰਗਾ ਦੀਆਂ ਨਿਰਮਲ ਲਹਿਰਾਂ ਵਾਂਗ ਵਗਣ ਲੱਗਿਆ। ਆਖਣ ਲੱਗੀ, ਮਹਾਰਿਸ਼ੀ ਪਰਾਸ਼ਰ ਨੇ ਗੰਗਾ ਦੇ ਪਾਣੀ ਵਾਂਗ ਮੈਨੂੰ ਅੰਗ ਲਾਇਆ ਸੀ। ਤੂੰ ਉਸੇ ਪਾਣੀ ਦਾ ਮੋਤੀ, ਤੂੰ ਜਲਾਂ ਤੇ ਥਲਾਂ ਵਿੱਚ ਖੇਡਦਾ, ਜੰਗਲ, ਬੇਲੇ ਤੇ ਜੂਹਾਂ ਤੇਰੀਆਂ ਤਾਬਿਆ ਕੀਤੀ। ਤੂੰ ਰਾਜ ਵਿੱਚ ਜੜੇ ਹੋਏ ਮੋਤੀ ਦਾ ਦਰਦ ਨਹੀਂ ਜਾਣਦਾ। ਬਿਰਖ ਦੇ ਹਰੇ ਰੰਗ ਵਾਂਗੂ ਵੇਦ ਵਿਆਸ ਦੇ ਹੋਂਠ ਮੁਸਕਰਾਏ। ਮੈਂ ਰਾਜ ਦਾ ਦਰਦ ਨਹੀਂ ਜਾਣਦਾ, ਪਰ ਮਾਂ ਦਾ ਦਰਦ ਜਾਣਦਾ ਹਾਂ। ਸਤਿਆਵਤੀ ਬਿਰਖ ਦੇ ਗਲ ਲੱਗੀ ਵੇਲ ਵਾਂਗ ਝੂਮ ਗਈ, ਕਹਿਣ ਲੱਗੀ, ਤਾਜ ਦੇ ਮੋਤੀ ਨੂੰ ਤਖਤ ਚਾਹੀਦਾ ਹੈ, ਤਖਤ ਨੂੰ ਵਾਰਿਸ ਚਾਹੀਦਾ ਹੈ। ਮੇਰੀਆਂ ਦੋਵੇਂ ਨੂੰਹਾਂ ਅੱਜ ਵਿਧਵਾ, ਅੱਜ ਮੈਂ ਉਹਨਾਂ ਲਈ ਤੇਰੇ ਕੋਲੋਂ ਪੁੱਤਰ ਦਾ ਦਾਨ ਮੰਗਣ ਆਈ ਹਾਂ। ਵੇਦ ਵਿਆਸ ਨੇ ਸਿਰ ਉੱਤੇ ਫੈਲੇ ਹੋਏ ਬਿਰਖ ਵੱਲ ਦੇਖਿਆ ਤੇ ਸਾਰਾ ਬਿਰਖ ਜਿਵੇਂ ਖਿੜ ਸਿਮਟ ਕੇ ਧਰਤੀ ਦੀ ਛਾਤੀ ਵਿੱਚ ਪਏ ਹੋਏ ਆਪਣੇ ਬੀਜ ਵੱਲ ਵੇਖਣ ਲੱਗਾ। ਰਿਸ਼ੀ ਦੇ ਹੋਂਠ ਹੱਸ ਪਏ, ਆਖਿਆ, ਇਹ ਮਾਂ ਦਾ ਹੁਕਮ ਤੇ ਧਰਤੀ ਦਾ ਹੁਕਮ ਪੂਰਾ ਹੋਵੇਗਾ। ਤੇ ਵੇਦ ਵਿਆਸ ਨੇ ਬਚਨ ਪੂਰਾ ਕੀਤਾ। ਅੰਬਿਕਾ ਤੇ ਅੰਬਾਲਿਕਾ ਦੋਹਾਂ ਨੂੰ ਇੱਕ ਇੱਕ ਪੁੱਤਰ ਦਾ ਦਾਨ ਦਿੱਤਾ। ਨਦੀ ਦਾ ਪਾਣੀ ਬੱਚਿਆਂ ਦੀ ਕਿਲਕਾਰੀ ਵਾਂਗ ਹੱਸਦਾ ਜਦੋਂ ਫੇਰ ਵਹਿਣ ਲੱਗਾ ਤਾਂ ਉਹੀ ਘਟਨਾ ਯੁੱਗਾਂ ਵਿੱਚੋਂ ਲੰਘਦੀ ਕਲਯੁਗ ਦੇ ਇਸ ਕੰਢੇ ਕੋਲ ਆ ਖਲੋ ਗਈ। ਉੱਥੇ ਜਿੱਥੇ ਬਲਦੇਵ ਦਾ ਸਧਾਰਨ ਘਰ ਸੀ, ਜਿੱਥੇ ਉਹਦੇ ਮੇਜ਼ ਉੱਪਰ ਪਈਆਂ ਕਿਤਾਬਾਂ ਵਿੱਚ ਸਿਰਫ ਮਹਾਭਾਰਤ ਦੇ ਪਰਬ ਨਹੀਂ ਸਨ, ਕਾਮੂ ਵੀ ਸਨ, ਕਾਫਕਾ ਵੀ ਸਨ, ਪਾਸਤਰਨਾਕ ਵੀ ਸਨ। ਤੇ ਉਹਦੇ ਸਾਹਮਣੇ ਉਹਦਾ ਮਿੱਤਰ ਕਾਸ਼ੀਨਾਥ ਬਿਰਖ ਦੇ ਇੱਕ ਟੁੱਟੇ ਹੋਏ ਪੱਤੇ ਵਾਂਗ ਆ ਖਲੋ ਗਿਆ। ਕਹਿਣ ਲੱਗਾ, ਜਿਹੜਾ ਦਾਨ ਮੈਨੂੰ ਰੱਬ ਨਹੀਂ ਦੇ ਸਕਿਆ, ਨਾ ਕਿਸੇ ਵੈਦ ਦਾ ਦਾਰੂ, ਉਹ ਦਾਨ ਮੈਂ ਤੇਰੇ ਕੋਲੋਂ ਮੰਗਣ ਆਇਆ ਹਾਂ, ਇੱਕ ਪੁੱਤਰ ਦਾ ਦਾਨ। ਸਿਰ ਉੱਤੇ ਬਿਰਖ ਕੋਈ ਨਹੀਂ ਸੀ, ਪਰ ਬਲਦੇਵ ਦੇ ਕੰਨਾਂ ਵਿੱਚ ਬਿਰਖ ਦੇ ਪੱਤਿਆਂ ਦੀ ਛਾਂ ਛਾਂ ਭਰ ਗਈ। ਕਾਸ਼ੀਨਾਥ ਕਹਿ ਰਿਹਾ ਸੀ, ਮੇਰੀ ਔਰਤ ਦੇ ਨਰੋਏ ਤਨ ਨੂੰ ਇੱਕ ਮਰਦ ਦੇ ਰੋਗੀ ਤਨ ਦਾ ਸਰਾਪ ਲੱਗਿਆ ਹੋਇਆ ਹੈ।
ਮੇਰੇ ਮਿੱਤਰ, ਬਸ ਇਹ ਸ਼ਰਾਪ ਇੱਕ ਘੜੀ ਵਾਸਤੇ ਲਾਹ ਦੇ। ਬਲਦੇਵ ਦਾ ਸਾਰਾ ਬਦਨ ਬਿਰਖ ਦੀ ਜੜ ਵਾਂਗ ਹੋ ਗਿਆ। ਕਾਸ਼ੀਨਾਥ ਇੱਕ ਰੁਲਦੇ ਪੱਤੇ ਵਾਂਗ ਉੱਡ ਕੇ ਜਿਵੇਂ ਉਹਦੇ ਪੈਰਾਂ ਕੋਲ ਆ ਗਿਆ। ਇਹ ਭੇਤ ਸਿਰਫ ਮੈਂ ਜਾਣਾਂ, ਤੂੰ ਜਾਣੇ ਤੇ ਉਹ ਜਾਣੇਗੀ। ਹੋਰ ਕੋਈ ਨਹੀਂ, ਹੋਰ ਕੋਈ ਨਹੀਂ। ਬਲਦੇਵ ਦੇ ਬਿਰਖ ਦੀ ਜੜ ਵਾਂਗ ਹੋਏ ਬਦਨ ਵਿੱਚੋਂ ਇੱਕ ਸੰਕਲਪ ਪੁੰਗਰਿਆ। ਇਹ ਸ਼ਾਇਦ ਇਤਿਹਾਸ ਦਾ ਹੁਕਮ ਹੈ। ਮੈਂ ਸ਼ਾਇਦ ਇੱਕ ਵੇਦ ਵਿਆਸ ਹਾਂ, ਇੱਕ ਰਿਖੀ। ਤੇ ਉਹੀ ਜੁਗਾਂ ਦੀ ਘਟਨਾ ਫੇਰ ਘਟੀ। ਟੁੱਟੇ ਹੋਏ ਪੱਤਿਆਂ ਦੇ ਘਰ ਫੁੱਲਾਂ ਦੀ ਵੰਸ਼ ਚੱਲੀ। ਕਾਸ਼ੀਨਾਥ ਦੇ ਘਰ ਪੁੱਤਰ ਜੰਮਿਆ। ਅੰਗਾਂ ਤੇ ਸਾਕਾਂ ਦੇ ਮੂੰਹ ਵਧਾਈਆਂ ਨਾਲ ਭਰ ਗਏ। ਤੇ ਜਦੋਂ ਬਲਦੇਵ ਨੇ ਪੰਘੂੜੇ ਵਿੱਚ ਪਏ ਹੋਏ ਬੱਚੇ ਨੂੰ ਉੜ ਕੇ ਵੇਖਿਆ, ਉਹਦੇ ਹੋਂਠ ਵੇਦ ਵਿਆਸ ਦੇ ਹੋਂਠਾਂ ਵਾਂਗ ਮੀਟੇ ਗਏ। ਨਹੀਂ, ਨਹੀਂ, ਮੈਂ ਵੇਦ ਵਿਆਸ ਨਹੀਂ। ਬਲਦੇਵ ਦੀ ਆਪਣੀ ਹੀ ਚੀਕ ਵਰਗੀ ਆਵਾਜ਼ ਨਾਲ ਨੀਂਦਰ ਖੁੱਲ੍ਹ ਗਈ। ਮੰਜੀ ਦੇ ਕੋਲ ਦੀ ਤਪਾਈ ਉੱਤੇ ਅਜੇ ਵੀ ਰਾਤ ਦੀ ਬਚੀ ਹੋਈ ਵਿਸਕੀ ਪਈ ਹੋਈ ਸੀ। ਉਹਨੇ ਕੰਬਦੇ ਹੱਥਾਂ ਨਾਲ ਗਲਾਸ ਵਿੱਚ ਵਿਸਕੀ ਲੁੱਦੀ ਤੇ ਇੱਕ ਡੀਕ ਨਾਲ ਪੀਂਦਾ ਬੌਰੀਆਂ ਵਾਂਗ ਬੋਲਣ ਲੱਗਾ, ਤੂੰ ਦੇਵ ਪੁੱਤਰ ਸੀ ਵੇਦ ਵਿਆਸ, ਤੂੰ ਮਾਨਵ ਪੁੱਤਰ ਨਹੀਂ। ਬਲਦੇਵ ਦੀ ਕਲਪਨਾ ਉਸ ਨੂੰ ਸਦੀਆਂ ਦੇ ਦੂਰ ਇੱਕ ਜੰਗਲ ਵਿੱਚ ਲੈ ਗਈ ਤੇ ਉਹ ਜੰਗਲ ਦੇ ਬਿਰਲਾਪ ਵਾਂਗ ਬੋਲਿਆ, ਰਿਖੀ ਰਾਜ, ਤੇਰੇ ਕੋਲ ਸਮਾਧੀ ਏ, ਨਿਰੀ ਸਮਾਧੀ, ਪਰ ਮੇਰੇ ਕੋਲ ਸੁਪਨੇ ਨੇ, ਬਹੁਤੇ ਸੁਪਨੇ। ਬਲਦੇਵ ਦੇ ਬੋਲ ਛਾਤੀ ਵਿੱਚ ਉੱਠ ਕੇ ਰੁੱਖਾਂ ਨਾਲ ਟਕਰਾਉਂਦੇ ਰਹੇ। ਵੇਖ ਰਿਖੀ ਪੁੱਤਰ, ਮੇਰੇ ਵੱਲ ਵੇਖ, ਆ ਵੇਖ ਮੇਰੀ ਅੰਬਿਕਾ। ਤੈਨੂੰ ਤਾਂ ਆਪਣੀ ਅੰਬਿਕਾ ਦੀ ਦੂਸਰੇ ਦਿਨ ਪਛਾਣ ਵੀ ਨਹੀਂ ਸੀ ਰਹੀ, ਪਰ ਵੇਖ, ਆ ਮੇਰਾ ਪਰਛਾਵਾਂ ਨਹੀਂ, ਮੇਰੀ ਅੰਬਿਕਾ ਏ। ਮੈਂ ਜਿੱਥੇ ਜਾਵਾਂ ਮੇਰੇ ਨਾਲ ਜਾਂਦੀ ਏ। ਤੇ ਬਲਦੇਵ ਜ਼ੋਰ ਦੀ ਹੱਸਿਆ। ਵੇਖ ਰਿਖੀ ਪੁੱਤਰ, ਤੇਰਾ ਕੋਈ ਪਰਛਾਵਾਂ ਨਹੀਂ। ਲੋਕ ਸੱਚ ਆਖਦੇ ਨੇ ਕਿ ਦੇਵਤਿਆਂ ਦਾ ਪਰਛਾਵਾਂ ਨਹੀਂ ਹੁੰਦਾ, ਪਰ ਇਨਸਾਨ ਨੂੰ ਤਾਂ ਪਰਛਾਵੇਂ ਦਾ ਸ਼ਰਾਪ ਹੁੰਦਾ ਏ। ਵੇਖ ਮੇਰਾ ਪਰਛਾਵਾਂ, ਮੇਰੇ ਤੋਂ ਵੀ ਵੱਡਾ। ਫੇਰ ਬਲਦੇਵ ਦੀ ਆਵਾਜ਼ ਅੰਤਾਂ ਦੀ ਚੁੱਪ ਨਾਲ ਟਕਰਾ ਕੇ ਨਿਮੋਝੂਣ ਹੋ ਗਈ। ਤੇਰੀ ਸਮਾਧੀ ਖੁੱਲ੍ਹ ਗਈ ਸੀ ਜਦੋਂ ਸਤਿਆਵੰਤੀ ਨੇ ਆਵਾਜ਼ ਦਿੱਤੀ ਸੀ, ਪਰ ਮੇਰੀ ਆਵਾਜ਼ ਨਾਲ ਨਹੀਂ ਖੁੱਲ੍ਹਦੀ। ਕਿਉਂ ਨਹੀਂ ਖੁੱਲ੍ਹਦੀ? ਤੂੰ ਅੰਬਿਕਾ ਦੀ ਝੋਲੀ ਵਿੱਚ ਖੇਡਦਾ ਆਪਣਾ ਪੁੱਤਰ ਕਦੇ ਆਪਣੀਆਂ ਬਾਹਾਂ ਵਿੱਚ ਚੁੱਕ ਕੇ ਨਹੀਂ ਸੀ ਦੇਖਿਆ। ਮੈਂ ਵੇਖਿਆ ਹੈ ਉਹਨੂੰ ਬਾਹਾਂ ਵਿੱਚ ਚੁੱਕ ਕੇ, ਗਲ ਨਾਲ ਲਾ ਕੇ, ਤੇ ਤੂੰ ਨਹੀਂ ਜਾਣਦਾ। ਫੇਰ ਉਸ ਨੂੰ ਗਲ ਨਾਲੋਂ ਲਾਹੁਣਾ ਆਪਣੇ ਮਾਸ ਨਾਲੋਂ ਮਾਸ ਦੇ ਟੁਕੜੇ ਨੂੰ ਤੋੜਨ ਵਾਂਗ ਹੁੰਦਾ ਹੈ। ਬਲਦੇਵ ਦਾ ਸਾਰਾ ਪਿੰਡਾ ਪਿੰਡੇ ਵਿੱਚੋਂ ਵਗਦੇ ਲਹੂ ਵਿੱਚ ਭਿੱਜ ਗਿਆ ਸੀ। ਤੂੰ ਕਦੇ ਲਹੂ ਦੀ ਹਵਾੜ ਨਹੀਂ ਦੇਖੀ ਰਿਖੀ ਪੁੱਤਰ।
ਆਦਮ ਦੇ ਲਹੂ ਦੀ ਇੱਕ ਹਵਾੜ ਵੀ ਹੁੰਦੀ ਹੈ ਜਦੋਂ ਉਹ ਧੁਰ ਅੰਦਰ ਤੱਕ ਜ਼ਖਮੀ ਹੋ ਜਾਂਦਾ ਹੈ, ਤੇ ਲਹੂ ਦੀ ਇੱਕ ਸੁਗੰਧ ਵੀ ਹੁੰਦੀ ਹੈ ਜਦੋਂ ਬੱਚੇ ਦੇ ਕੂਲੇ-ਕੂਲੇ ਹੋਂਠ ਹੱਸਦੇ ਹਨ, ਉਦੋਂ ਆਪਣੇ ਹੀ ਪਿੰਡੇ ਵਿੱਚੋਂ ਲਹੂ ਦੀ ਇੱਕ ਸੁਗੰਧ ਉੱਠਦੀ ਹੈ। ਤੇ ਇੱਕ ਹੋਰ ਤਿੱਖੀ ਸੁਗੰਧ ਬਲਦੇਵ ਦੇ ਮੱਥੇ ਦੀਆਂ ਨਾੜਾਂ ਵਿੱਚ ਫੈਲ ਗਈ ਤੇ ਉਹ ਅੱਧੀ ਜਿਹੀ ਸੁਰਤ ਵਿੱਚ ਬੋਲਿਆ, ਮੇਰੀ ਅੰਬਿਕਾ ਦੇ ਪਿੰਡੇ ਦੀ ਸੁਗੰਧ। ਉਹ ਭਾਵੇਂ ਕਿੱਥੇ ਚਲੀ ਜਾਵੇ, ਮੈਂ ਉਸ ਨੂੰ ਲੱਭ ਸਕਦਾ ਹਾਂ। ਉਹਦੇ ਕੰਬਦੇ ਕੰਬਦੇ ਸਾਹ ਇੱਥੇ ਮੇਰੇ ਮੋਢੇ ਕੋਲ, ਮੇਰੀ ਬਾਂਹ ਕੋਲ, ਮੇਰੀ ਗਰਦਨ ਕੋਲ ਪਏ ਹੋਏ ਨੇ, ਇੱਕ ਅਮਾਨਤ ਵਾਂਗ ਪਏ ਹੋਏ ਨੇ। ਤੇ ਦੇਖ, ਮੇਰੇ ਅੰਦਰ ਵੀ। ਮੈਂ ਉਹਦੇ ਹੋਂਠਾਂ ਵਿੱਚੋਂ ਇੱਕ ਪੂਰਾ ਘੁੱਟ ਪੀਤਾ ਸੀ। ਬਲਦੇਵ ਦੇ ਮੱਥੇ ਦੀ ਇੱਕ ਨਾੜ ਚੀਸ ਵਾਂਗ ਕਸੀ ਗਈ ਤੇ ਉਹ ਹੇਠਲੇ ਹੋਂਠ ਨੂੰ ਦੰਦਾਂ ਵਿੱਚ ਲੈ ਕੇ ਕਹਿਣ ਲੱਗਾ, ਰਿਖੀ ਪੁੱਤਰ, ਤੂੰ ਸਿਰਫ ਦੇਣਾ ਜਾਣਦਾ ਸੀ। ਤੈਨੂੰ ਕੁਝ ਵੀ ਲੈਣ ਦੀ, ਕੁਝ ਵੀ ਅੰਗੀਕਾਰ ਕਰਨ ਦੀ ਪਛਾਣ ਨਹੀਂ ਸੀ। ਮੈਂ ਉਹ ਪਛਾਣ ਪਾਈ ਹੈ। ਮੈਂ ਜਦੋਂ ਅੰਬਿਕਾ ਦੇ ਜਿਸਮ ਦੀਆਂ ਤਹਿਆਂ ਵਿੱਚ ਗਿਆ ਸਾਂ, ਉਹ ਤਹਿਆਂ ਮੈਨੂੰ ਲੈ ਕੇ ਇੱਕ ਮੁੱਠ ਵਾਂਗ ਮੀਟੀਆਂ ਗਈਆਂ ਸਨ ਤੇ ਫੇਰ ਜਦੋਂ ਫੁੱਲਾਂ ਦੀ ਪੱਤੀਆਂ ਵਾਂਗ ਖੁੱਲੀਆਂ ਸਨ, ਮੈਂ ਵਾਪਿਸ ਮੁੜਦਾ ਉਹਨਾਂ ਦੀ ਗੰਧ ਆਪਣੇ ਨਾਲ ਲੈ ਆਇਆ ਸਾਂ। ਉਹ ਸਿਰਫ ਕੁਝ ਦੇਣ ਦਾ ਨਹੀਂ, ਕੁਝ ਲੈਣ ਦਾ ਵੀ ਪਲ ਸੀ। ਮੈਂ ਉਹ ਪਲ ਵੇਖਿਆ ਹੈ ਰਿਖੀ ਪੁੱਤਰ, ਤੂੰ ਨਹੀਂ ਵੇਖਿਆ। ਦੇਣਾ ਦਰਦ ਨਹੀਂ ਹੁੰਦਾ, ਲੈਣਾ ਇੱਕ ਦਰਦ ਹੁੰਦਾ ਹੈ। ਤੂੰ ਉਹ ਦਰਦ ਨਹੀਂ ਜਾਣਦਾ ਮੇਰੇ ਰਿਖੀ ਰਾਜ। ਸੁਰਤ ਦੇ ਹਨੇਰੇ ਵਿੱਚ ਇੱਕ ਆਕਾਰ ਜਿਹਾ ਉੱਭਰਿਆ, ਕੋਈ ਪੱਥਰ ਦੀ ਮੂਰਤੀ ਵਰਗਾ, ਸ਼ਾਇਦ ਸਮੇਂ ਨਾਲ ਸੱਚਮੁੱਚ ਪੱਥਰ ਹੋ ਚੁੱਕਾ ਜਾਂ ਅਜੇ ਵੀ ਜਿਉਂਦਾ ਤੇ ਤਪੱਸਿਆ ਵਿੱਚ ਲੀਨ ਬੈਠਾ ਹੋਇਆ। ਬਲਦੇਵ ਨੇ ਹਨੇਰੇ ਵਿੱਚ ਬਾਂਹ ਪਸਾਰੀ, ਹੇਠਾਂ ਜ਼ਮੀਨ ਨੂੰ ਟੋਹ ਕੇ ਉਹਦੇ ਪੈਰਾਂ ਨੂੰ ਛੋਹਣ ਲਈ ਤੇ ਕੰਬਦੀ ਬਾਂਹ ਵਾਂਗ ਉਹਦੀ ਕੰਬਦੀ ਆਵਾਜ਼, ਮੈਂ ਭੁੱਲ ਗਿਆ ਰਿਖੀ ਰਾਜ। ਮੈਂ ਆਦਮੀ ਪੁੱਤਰ ਹੋ ਕੇ ਤੇਰੀ ਰੀਸ ਕੀਤੀ ਸੀ। ਮੈਂ ਇੱਕ ਪਲ ਤੂੰ ਹੋ ਕੇ ਵੇਖਿਆ, ਸਿਰਫ ਇੱਕ ਪਲ। ਮੈਂ ਜਿਵੇਂ ਇੱਕ ਪਲ ਲਈ ਤੇਰਾ ਆਸਣ ਚੁਰਾ ਲਿਆ, ਪਰ ਮੈਂ ਤੂੰ ਨਹੀਂ ਹੋ ਸਕਦਾ। ਤੂੰ ਆਪਣੇ ਜੰਗਲ ਵਿੱਚ ਅਜੇ ਵੀ ਅਡੋਲ ਬੈਠਾ ਹੋਇਆ ਏਂ। ਮੈਂ ਆਪਣੇ ਜੰਗਲ ਵਿੱਚ ਭਟਕ ਰਿਹਾ ਹਾਂ। ਮੈਨੂੰ ਸਿਰਫ ਦੇਣ ਦਾ ਵਰ ਨਹੀਂ ਮਿਲਿਆ, ਲੈਣ ਦਾ ਸਰਾਪ ਵੀ ਮਿਲਿਆ ਹੈ। ਮੈਂ ਆਪਣੀ ਅੰਬਿਕਾ ਆਪਣੇ ਕੋਲ ਚਾਹੁੰਦਾ ਹਾਂ, ਆਪਣਾ ਬੱਚਾ ਵੀ। ਵੇਖ, ਮੇਰੀਆਂ ਅੱਖਾਂ ਸਿਰਫ ਮੇਰੇ ਮੂੰਹ ਉੱਤੇ ਨਹੀਂ, ਮੇਰੀ ਪਿੱਠ ਉੱਤੇ ਵੀ ਹਨ। ਉਹ ਪਿੱਛੇ ਦੂਰ ਉੱਥੇ ਵੇਖ ਰਹੀਆਂ ਹਨ, ਜਿੱਥੇ ਮੇਰੀ ਅੰਬਿਕਾ ਮੇਰੇ ਕੋਲ ਸੀ, ਮੇਰੀ ਵੱਖੀ ਨਾਲ ਲੱਗੀ ਹੋਈ, ਤੇ ਮੈਂ ਉਸ ਦੀ ਕੁੱਖ ਵਿੱਚ ਉੱਗ ਰਿਹਾ ਸਾਂ। ਬਲਦੇਵ ਦੀ ਨੀਮ ਜਿਹੀ ਸੁਰਤ ਫੇਰ ਨੀਂਦਰ ਦੀ ਝੌਂਕ ਬਣ ਗਈ ਤਾਂ ਕਮਰੇ ਦੀ ਖਾਮੋਸ਼ੀ ਨੇ ਇੱਕ ਚੈਨ ਦਾ ਸਾਹ ਲਿਆ। ਸਿਰਫ ਬਾਰੀ ਵਿੱਚੋਂ ਆਉਂਦੇ ਹਵਾ ਦੇ ਝੋਂਕਿਆਂ ਨਾਲ ਮੇਜ਼ ਉੱਤੇ ਪਈਆਂ ਹੋਈਆਂ ਕਿਤਾਬਾਂ ਦੇ ਕੁਝ ਵਰਕੇ ਇਸ ਤਰ੍ਹਾਂ ਹਿੱਲ ਰਹੇ ਸਨ ਜਿਵੇਂ ਮਹਾਂਭਾਰਤ ਦੇ ਕਿਸੇ ਪੁਰਬ ਦਾ ਸਫ਼ਾ ਉੱਠ ਕੇ ਕਾਮੂ ਦੇ ਆਊਟਸਾਈਡਰ ਨੂੰ ਕਹਿ ਰਿਹਾ ਹੋਵੇ ਜਾਂ ਪਾਸਤਰਨਾਕ ਦਾ ਜੇ ਵਾਂਗੋ ਅੱਖਾਂ ਮਲਦਾ ਹੋਇਆ ਮਹਾਰਿਖੀ ਪਰਾਸ਼ਰ ਕੋਲੋਂ ਮਤਸਯਗੰਧਾ ਤੇ ਯੋਜਨਗੰਧਾ ਬਣਨ ਦਾ ਭੇਤ ਪੁੱਛ ਰਿਹਾ ਹੋਵੇ। ਅਚਾਨਕ ਕਮਰੇ ਦੀ ਖਾਮੋਸ਼ੀ ਤ੍ਰਭਕ ਕੇ ਬਲਦੇਵ ਵੱਲ ਵੇਖਣ ਲੱਗ ਪਈ।
ਉਹ ਤੜਪ ਕੇ ਬਿਸਤਰੇ ਤੋਂ ਉੱਠਦਾ ਆਖ ਰਿਹਾ ਸੀ, ਇਹ ਕਿਹਾ ਸ਼ਰਾਪ ਹੈ ਵੇਦ ਵਿਆਸ, ਜਦੋਂ ਵੀ ਸੌਂਦਾ ਹਾਂ ਅੱਗ ਵਾਂਗੂ ਬਲਣ ਲੱਗ ਪੈਂਦਾ ਹਾਂ, ਮੈਂ ਵੀ, ਮੇਰੀ ਅੰਬਿਕਾ ਵੀ, ਤੇ ਜਦੋਂ ਵੀ ਜਾਗਦਾ ਹਾਂ ਰਾਖ ਦਾ ਇੱਕ ਢੇਰ ਬਣ ਜਾਂਦਾ ਹਾਂ। ਦੱਸ, ਮੇਰਾ ਬੱਚਾ ਵੱਡਾ ਹੋ ਕੇ ਇਸ ਰਾਖ ਵਿੱਚੋਂ ਆਪਣੀ ਵੰਸ਼ ਕਿਵੇਂ ਲੱਭੇਗਾ? ਤੇ ਨਦੀ ਉਸੇ ਤਰ੍ਹਾਂ ਵਹਿੰਦੀ ਰਹੀ। ਸਿਰਫ ਉਹਦੇ ਪਾਣੀਆਂ ਨੇ ਕੁਝ ਨਿਮੋਝੂਣਾ ਹੋ ਕੇ ਵੇਖਿਆ ਕਿ ਉਹ ਘਟਨਾ ਰਾਖ ਬਣ ਕੇ ਪਰਾਂ ਕੰਢੇ ਉੱਤੇ ਪਈ ਹੋਈ ਹੈ। ਕਹਾਣੀ ਸਮਾਪਤ। ਧੰਨਵਾਦ।